ਮਹਿੰਦਰ ਸਿੰਘ ਭੈਣੀ ਬਾਘਾ, ਬੀਕੇਯੂ ਡਕੌਂਦਾ ਜ਼ਿਲ੍ਹਾ ਪ੍ਰਧਾਨ। ਅੱਜ ਅਸੀਂ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਤੇ ਜਿੱਥੇ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤਾ, ਕਿਉਂਕਿ ਜਿਹੜੀ ਸਾਨੂੰ ਆਜ਼ਾਦੀ ਮਿਲੀ ਹੈ ਇੱਕ ਕਾਣੀ ਆਜ਼ਾਦੀ, ਉਸ ਨੂੰ ਬਚਾਉਣ ਦੇ ਵਾਸਤੇ ਸਾਡੇ ਟਰੈਕਟਰ ਆ ਜਿਹੜੇ ਅਸੀਂ ਉਹ ਖੇਤਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਬਾਹਰ ਕੱਢ ਕੇ ਸੜਕਾਂ ਤੇ ਲਿਆਂਦੇ ਆ। ਪਿੰਡ ਠੂਠੇ ਵਾਲੀ ਦੇ ਵਿੱਚ ਵੱਡੀ ਗਿਣਤੀ ਟਰੈਕਟਰ ਆ ਕੇ ਅਸੀਂ ਮਾਨਸਾ ਡੀਸੀ ਦਫ਼ਤਰ ਤੱਕ ਜਾਣਾਗਾ, ਕਿਉਂਕਿ ਇਹ ਜਿਹੜੀ ਆਜ਼ਾਦੀ ਹੈ, ਕਹਿੰਦੇ ਆਜ਼ਾਦੀ ਮਨਾਈ ਹੈ, ਸਾਨੂੰ ਸਮਝ ਨਹੀਂ ਆਉਂਦੀ ਵੀ ਆਜ਼ਾਦੀ ਇਹ ਹੈ ਕਿ ਵੀ ਕਿਸਾਨ ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ ਗਾ, ਉਹ ਖੁਦਕੁਸ਼ੀਆਂ ਕਰੀ ਜਾਂਦੇ, ਇਹਨੂੰ ਆਜ਼ਾਦੀ ਕਹਿੰਦੇ ਆ। ਦੂਸਰਾ ਅਸੀਂ ਕਹਿੰਦੇ ਵੀ ਦਿਨ ਦਿਹਾੜੇ ਕਿਸੇ ਦੇ ਕੋਈ ਫਾਇਰ ਮਾਰੇ, ਕਦੋਂ ਕਿਤੇ ਨੂੰ ਮਾਰ ਦੇ, ਜਿਵੇਂ ਕੱਲ੍ਹ ਹੀ ਪੁਲਿਸ ਵਾਲਾ ਮੁੰਡਾ ਪਟਿਆਲੇ ਦੇ ਵਿੱਚ ਗੋਲੀ ਮਾਰ ਕੇ ਮਾਰਤਾ, ਵੀ ਲੋਕਾਂ ਦੇ ਵਿੱਚ ਇਕੱਠ ਤੇ ਜਦੋਂ ਮਰਜ਼ੀ ਗੋਲੀ ਮਾਰੇ ਕਿਸੇ ਨੂੰ, ਬੰਦੇ ਨੂੰ ਮਾਰ ਦੇ ਕੋਈ, ਉਹਨੂੰ ਆਜ਼ਾਦੀ ਦਾ ਨਾਂ ਦਿੰਦੇ ਨੇ ਇਹ। ਤੇ ਨਾਲ ਅਸੀਂ ਕਹਿੰਦੇ ਹਾਂ ਵੀ ਜਿਹੜੇ ਮਜ਼ਦੂਰ ਹੈ ਅੱਜ ਭੁੱਖੇ ਮਰ ਰਹੇ ਆ ਅਨਾਜ ਤੋਂ ਬਿਨਾਂ, ਤੇ ਉਹਨੂੰ ਆਜ਼ਾਦੀ ਦਾ ਨਾਅਰਾ ਦਿੰਦੇ ਆ ਇਹ। ਇਸ ਕਰਕੇ ਇੱਕ ਪਾਸੇ ਲਟੇਰਿਆਂ ਨੇ ਇੱਥੇ ਕਾਲਜ ਦੇ ਵਿੱਚ ਝੰਡਾ ਲਹਾਇਆ ਵੀ ਜਿਹੜਾ ਦੇਸ਼ ਆ ਖੁਸ਼ਹਾਲ ਹੈ। ਅਸੀਂ ਕਹਿੰਦੇ ਹਾਂ ਵੀ ਜਿਹੜਾ ਦੇਸ਼ ਆ ਉਹ ਖੁਸ਼ਹਾਲ ਨਹੀਂ ਹੈਗਾ, ਜਿਹੜੇ ਮਿਹਨਤ ਕਰਦੇ ਆ ਲੋਕ ਉਹ ਭੁੱਖੇ ਮਰਦੇ ਆ, ਜਿਹੜੇ ਲਟੇਰੇ ਵਿਹਲੇ ਆ ਉਹ ਮੌਜਾਂ ਕਰਦੇ ਆ। ਇਸ ਕਰਕੇ ਅੱਜ ਦਾ ਸਾਡਾ ਜਿਹੜਾ ਰੋਸ ਹੈ ਆਜ਼ਾਦੀ ਦਾ ਹੈਗਾ ਵੀ ਆਜ਼ਾਦੀ ਸਾਨੂੰ ਮਿਲੀ ਨਹੀਂ। ਇਹ ਜਿਹੜੇ ਗੋਰੇ ਸੀਗੇ ਅੰਗਰੇਜ਼, ਉਹ ਸਾਡੇ ਵਡੇਰਿਆਂ ਨੇ ਸੰਘਰਸ਼ ਕਰਕੇ ਕੱਢੇ ਆ। ਹੁਣ ਜਿਹੜੇ ਕਾਲੇ ਅੰਗਰੇਜ਼ ਛਾਏ ਹੋਏ ਆ ਸਾਡੇ ਤੇ, ਉਹਨਾਂ ਨੂੰ ਅਸੀਂ ਇੱਥੋਂ ਦਬਲਣਾਗਾ, ਇਸੇ ਕਰਜ਼ੇ ਤੋਂ ਮੁਕਤ ਹੋਣਾਗਾ ਤੇ ਨਾਲ ਜਿਹੜੇ ਲੋਕ ਖੁਦਕਸ਼ੀਆਂ ਕਰਦੇ ਆ ਕਰਜ਼, ਉਹਨਾਂ ਨੂੰ ਬਚਾਉਣਾਗਾ। ਇਸ ਕਰਕੇ ਉਹ ਇਹੋ ਜਿਹੀ ਆਜ਼ਾਦੀ ਭਾਲਦੇ ਆ, ਜਿਹੜਾ ਮਿਹਨਤ ਕਰੇ ਖੁਸ਼ ਰਹੇ, ਜਿਹੜਾ ਲਟੇਰਾ ਵਿਹਲਾ ਰਹੇ ਉਹ ਭੁੱਖਾ ਮਰੇ।
ਪ੍ਰਧਾਨ ਜੀ, ਛੱਬੀ ਜਨਵਰੀ ਮਨਾਈ ਜਾ ਰਹੀ ਹੈ, ਟਰੈਕਟਰ ਮਾਰਚ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜਦੋਂ ਵੀ ਅਸੀਂ ਦਿੱਲੀ ਗਏ ਸੀਗੇ, ਛੱਬੀ ਤਰੀਕ ਨੂੰ ਅਸੀਂ ਪਰੇਡ ਕਰਦੇ ਹਾਂ ਉੱਥੇ ਦਿੱਲੀ 'ਚ ਵੀ ਪਰੇਡ ਕਰੀ ਵੀ ਜਿੰਨਾ ਕਿ ਸਾਨੂੰ ਦਿੱਲੀ 'ਚ ਵੜਨ ਦਿੱਤਾ ਸੀ। ਅੱਜ ਵੀ ਅਸੀਂ ਪਰੇਡ ਕਰ ਰਹੇ ਹਾਂ। ਕੋਈ ਅਸੀਂ ਛੱਬੀ ਜਨਵਰੀ ਦੇ ਵਿਰੋਧ ਨਹੀਂ ਕਰ ਰਹੇ, ਅਸੀਂ ਤਾਂ ਛੱਬੀ ਜਨਵਰੀ ਨੂੰ ਬਚਾਉਣਾ ਚਾਹੁੰਦੇ ਹਾਂ, ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਹਾਂ, ਤਿਰੰਗੇ ਝੰਡੇ ਨੂੰ ਬਚਾਉਣਾ ਚਾਹੁੰਦੇ ਹਾਂ ਵੀ ਉਹ ਬਚਾ ਰਹੇ ਸਾਡਾ। ਮੋਦੀ ਉਹਨੂੰ ਖਤਮ ਕਰਨਾ ਚਾਹੁੰਦਾ ਹੈਗਾ। ਇਹ ਸਾਰੇ ਭਾਰਤ ਦੇ ਵਿੱਚ ਅਸੀਂ ਆਜ਼ਾਦੀ ਦੇ ਖਿਲਾਫ ਨਹੀਂ ਹੈਗੇ, ਅਸੀਂ ਅਸੀਂ ਕੋਈ ਕਾਲੀ ਆਜ਼ਾਦੀ ਨਹੀਂ ਮਨਾਉਂਦੇ। ਅਸੀਂ ਆਜ਼ਾਦੀ ਜਿੰਨੀ ਸਾਨੂੰ ਮਿਲੀ ਆ ਉਹਨੂੰ ਬਚਾਉਣ ਵਾਸਤੇ ਆਪਣਾ ਕੰਮ ਕਰ ਰਹੇ ਹਾਂ। ਅੱਜ ਅਸੀਂ ਸਾਰੇ ਭਾਰਤ 'ਚ ਪਰੇਡ ਕਰ ਰਹੇ ਹਾਂ, ਆਪਦੀ ਤਾਕਤ ਦਿਖਾ ਰਹੇ ਹਾਂ ਮੋਦੀ ਨੂੰ ਸੜਕਾਂ ਦੇ ਉੱਤੇ ਵੀ ਸਾਡੇ ਕੋਲ ਆਹ ਤਾਕਤ ਹੈ ਇੰਨੀ। ਇਹ ਇਕੱਠ ਸਾਡਾ ਬਲਾਕ ਪੱਧਰ ਦਾ ਹੈ, ਮਾਨਸਾ ਜ਼ਿਲ੍ਹੇ 'ਚ ਜਿਹੜੇ ਬਲਾਕਾਂ ਦੇ ਪੱਧਰ ਤੇ ਅਸੀਂ ਇਕੱਠ ਕੀਤੇ ਨੇਗੇ ਤੇ ਵੱਡੀ ਪੱਧਰ ਤੇ ਤੁਹਾਡੇ ਸਾਹਮਣੇ ਟਰੈਕਟਰ ਆਏ ਹੋਏ ਨੇਗੇ। ਇਹ ਅਸੀਂ ਆਏ ਸਾਲ ਅਸੀਂ ਦੋ ਵਾਰਾਂ ਦਿਨ ਮਨਾਉਂਦੇ ਹਾਂ, ਇੱਕ ਤਾਂ ਜਦੋਂ ਦਿੱਲੀ ਗਏ ਸੀਗੇ, ਇੱਕ ਅਸੀਂ ਜਦੋਂ ਮਤਲਬ ਜੇ ਕਹਦੀ ਆਹ ਆਜ਼ਾਦੀ ਵੇਲੇ ਇਹ ਇਹ ਮਨਾਉਂਦੇ ਆਗੇ ਅਸੀਂ। ਸਾਡਾ ਇਹ ਪੱਕਾ ਹੀ ਫੈਸਲਾ ਹੈ ਪਹਿਲਾਂ ਤੋਂ। ਮੈਂ ਦੁਬਾਰਾ ਫੇਰ ਕਹਿਣਾ, ਅਸੀਂ ਕਾਲੀ ਆਜ਼ਾਦੀ ਨਹੀਂ ਕਹਿੰਦੇ, ਨਾ ਕਹਿਣਾ। ਜਿੰਨੀ ਆਜ਼ਾਦੀ ਸਾਨੂੰ ਮਿਲੀ ਹੈ ਅਸੀਂ ਮੋਦੀ ਤੋਂ ਉਹਨੂੰ ਬਚਾ ਕੇ ਰੱਖਣਾ, ਤਿਰੰਗੇ ਝੰਡੇ ਨੂੰ ਬਚਾ ਕੇ ਰੱਖਣਾ, ਸੰਵਿਧਾਨ ਨੂੰ ਬਚਾ ਕੇ ਰੱਖਣਾ।
ਅੱਜ ਛੱਬੀ ਜਨਵਰੀ ਹੈ, ਜਿੱਥੇ ਦੇਸ਼ ਆਜ਼ਾਦੀ ਦਾ ਨਿੱਘ ਮਾਣ ਰਿਹਾ, ਅਸੀਂ ਵੀ ਕਿਸਾਨੀ ਵਰਗ ਹੈ ਜਿਹੜਾ, ਉਹ ਛੱਬੀ ਜਨਵਰੀ ਨੂੰ ਸਰਕਾਰ ਨੂੰ ਚੇਤਨਾ ਮਾਰਚ ਕਰ ਰਹੇ ਹੈ, ਕਿਉਂਕਿ ਸਾਡੇ ਜਿਹੜੇ ਦੇਸ਼ ਨੂੰ ਬਚਾਉਣ ਵਾਲੇ ਕਿਸਾਨ, ਮਜ਼ਦੂਰ ਤੇ ਸਾਡੇ ਬੱਚੇ ਜਿਹੜੇ ਮਿਲਟਰੀ 'ਚ ਭਰਤੀ ਹੁੰਦੇ, ਅੱਜ ਉਹਨਾਂ ਦਾ ਜਿਹੜਾ ਹੈਗਾ ਰੋਟੀ ਰੋਜੀ ਦਾ ਸਾਧਨ ਹੈ ਤੇ ਦੇਸ਼ ਦੇ ਵਿੱਚ ਸਾਰੀ ਜਿਹੜੀ ਕਿਸਾਨੀ ਹੈ ਉਹ ਕਰਜ਼ੇ ਦੇ ਥੱਲੇ ਦੱਬੀ ਜਾ ਰਹੀ ਹੈ। ਇਹ ਚੇਤਨਾ ਮਾਰਚ ਨੂੰ ਲੈ ਕੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜੇ ਦੇਸ਼ ਨੂੰ ਬਚਾਉਣਾ ਹੈ ਤਾਂ ਸਾਡੇ ਨੌਜਵਾਨਾਂ ਨੂੰ, ਸਾਡੀ ਮਿਲਟਰੀ ਨੂੰ ਤੇ ਸਾਡੇ ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਚੰਗੇ ਯੋਗ ਬਣਾਓ, ਉਹਨਾਂ ਨੂੰ ਚੰਗੇ ਸਕੂਲ ਦਿਓ, ਚੰਗੀ ਵਿੱਦਿਆ ਦਿਓ, ਤਾਂ ਦੇਸ਼ ਖੁਸ਼ਹਾਲ ਹੋ ਸਕਦਾ ਹੈ। ਇਹ ਚੇਤਨਾ ਮਾਰਚ ਜਿਹੜਾ ਹੈਗਾ, ਇਹ ਸਿਰਫ ਇਸ ਕਰਕੇ ਹੈ ਕਿ ਅਸੀਂ ਆਪਣੀਆਂ ਮੰਗਾਂ ਨੂੰ ਉਭਾਰ ਰਹੇ ਹਾਂ।
ਅੱਜ ਦੀ ਜਿਹੜਾ ਇਹ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ, ਸਰਕਾਰੀ ਤੰਤਰ ਜਿਹੜਾ ਹੈ ਦੇਸ਼ ਦੀ ਅਸਲ ਜਿਹੜੀ ਹਕੀਕਤ ਹੈ ਉਸ ਨੂੰ ਲੁਕੋ ਕੇ ਇੱਕ ਝੂਠਾ ਤੇ ਕਾਰਪੋਰੇਟ ਪੱਖੀ ਮਾਹੌਲ ਜਿਹੜਾ ਹੈ ਉਹ ਜਨਤਕ ਕਰ ਰਹੀ ਹੈ। ਔਰ ਦੂਸਰੀ ਤਰਫ ਅਸੀਂ ਕਿਰਤੀ ਲੋਕਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਲ ਕਿਸਾਨ ਜਥੇਬੰਦੀਆਂ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕਰਕੇ ਰੋਸ ਮਾਰਚ ਕਰ ਰਹੇ ਹਾਂ, ਕਿਉਂਕਿ ਅੱਜ ਨੌਜਵਾਨ ਵੱਡੀ ਪੱਧਰ ਤੇ ਬੇਰੁਜ਼ਗਾਰ ਹੈ, ਕਿਸਾਨ ਕਰਜ਼ੇ ਦੀ ਮਾਰ ਦੇ ਹੇਠ ਹੈ ਔਰ ਨੌਜਵਾਨਾਂ ਦੇ ਵਿੱਚ ਨਸ਼ਾ ਭਾਰੂ ਹੈ। ਸਰਕਾਰ ਨੌਕਰੀਆਂ ਦੇਣ ਦੀ ਬਜਾਏ ਔਰ ਉਹਨਾਂ ਨੂੰ ਧਾਰਮਿਕ ਹਿੱਤੇ ਵੱਲ ਧੱਕ ਕੇ ਜਿਹੜਾ ਭਾਈਚਾਰਕ ਸਾਂਝ ਨੂੰ ਕਮਜ਼ੋਰ ਕਰ ਰਹੀ ਹੈ। ਔਰ ਇਸ ਮਾਮਲੇ ਨੂੰ ਲੈ ਕੇ ਜਿੱਥੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਦੂਸਰੀ ਤਰਫ ਸਰਕਾਰ ਜਿਹੜਾ ਚੁੱਪ ਚਪੀਤੇ ਮਨਰੇਗਾ ਦਾ ਭੋਗ ਪਾ ਕੇ ਉਹ ਕਾਨੂੰਨ ਨੂੰ ਜਿਹੜਾ ਕੰਮ ਦਾ ਅਧਿਕਾਰ ਹੈ ਮਨਰੇਗਾ ਦਾ ਉਹ ਬਿਲਕੁਲ ਖਤਮ ਕਰਤਾ ਔਰ ਉਸ ਦੀ ਜਗ੍ਹਾ ਤੇ ਵੀ ਬੀ ਜੀ ਰਾਮ ਜੀ ਵਰਗੇ ਇਹ ਕਾਨੂੰਨ ਲਿਆ ਕੇ ਆਪਣੇ ਹੱਥ ਦੇ ਵਿੱਚ ਲਿਆ ਤੇ ਰਾਜਾਂ ਦੇ ਅਧਿਕਾਰ ਖਤਮ ਕੀਤੇ ਆ। ਨਾਲ ਅਸੀਂ ਅੱਜ ਜਿਹੜਾ ਮੁੱਖ ਤੌਰ ਤੇ ਮੰਗ ਕਰਦੇ ਹਾਂ ਕਿ ਬਿਜਲੀ ਐਕਟ ਦੋ ਹਜ਼ਾਰ ਪੱਚੀ ਔਰ ਨਾਲ ਜਿਹੜਾ ਬੀਜ ਬਿੱਲ ਤੇ ਚਾਰ ਲੇਬਰ ਕੋਡ ਹੈ, ਉਹਨਾਂ ਦੀ ਅਸੀਂ ਮੁੱਖ ਤੌਰ ਤੇ ਜਿਹੜਾ ਇਹਨਾਂ ਨੂੰ ਰੱਦ ਕਰਨ ਦੀ ਅੱਜ ਸਾਡੀਆਂ ਜਥੇਬੰਦੀਆਂ ਵੱਲੋਂ ਮੰਗ ਕਰਦੇ ਹਾਂ। ਮੈਂ ਪੰਜਾਬ ਖੇਤ ਮਜ਼ਦੂਰ ਸਭਾ ਦੀ ਇਕਾਈ ਵੱਲੋਂ ਜਿੱਥੇ ਇਸ ਦਾ ਸਮਰਥਨ ਕਰ ਰਿਹਾ ਔਰ ਸਮੁੱਚੇ ਖੇ ਆਪਣੇ ਖੇਤ ਮਜ਼ਦੂਰਾਂ ਨੂੰ, ਮਜ਼ਦੂਰ ਜਮਾਤ ਨੂੰ ਆਪਣੇ ਹੱਕਾਂ ਦੀ ਲੜਾਈ ਦੇ ਲਈ ਸਾਂਝਾ ਪਲੇਟਫਾਰਮ ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨਾਂ ਨੂੰ ਇੱਕ ਪਲੇਟਫਾਰਮ ਕਰਨ ਦੀ ਜਿਹੜੀ ਅਪੀਲ ਕਰਦੇ ਹਾਂ।